ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਨੇ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਕੁੜੀ ਤੇ ਕੁੜੀ ਦੇ ਮਾਂ-ਪਿਓ ਨੇ ਰਲ ਕੇ ਨਵੀਂ ਕਿਸਮ ਦੀ ਠੱਗੀ ਮਾਰੀ ਆ, ਮੁੰਡੇ ਵਾਲਿਆਂ ਤੋਂ 18, 20-20 ਲੱਖ ਰੁਪਈਆ ਲੁੱਟਿਆ। ਤੁਸੀਂ ਪਹਿਲੀ ਵਾਰ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਕੋਈ ਮਾਂ-ਪਿਓ ਆਪਦੀ ਧੀ ਦਾ ਵਿਆਹ ਹੀ ਤਲਾਕ ਲੈਣ ਲਈ ਕਰਦਾ। ਆਜੋ ਕਰਦੇ ਆਂ ਇਸ ਸਾਰੀ ਕਹਾਣੀ ਦੀ ਸ਼ੁਰੂਆਤ। ਸੰਨ 2004 ਦੇ ਵਿੱਚ ਕੁੜੀ ਤੇ ਕੁੜੀ ਦਾ ਮਾਂ-ਪਿਓ ਕਿਸੇ ਪਿੰਡ ਦੇ ਵਿੱਚੋਂ ਉੱਠ ਕੇ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੇ ਆ। ਇੱਥੇ ਬਹੁਤ ਵਧੀਆ ਕੋਠੀ ਇੱਕ ਖਰੀਦ ਕੇ ਉਹਦੇ ਵਿੱਚ ਰਹਿਣ ਲੱਗ ਜਾਂਦੇ ਆ। ਚਲੋ ਜੀ, ਜਿਹੜੀ ਕੁੜੀ ਹੁੰਦੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ, ਪੜ੍ਹੀ ਲਿਖੀ ਹੁੰਦੀ ਆ ਤੇ 2006 ਦੇ ਵਿੱਚ ਕੁੜੀ ਦਾ ਰਿਸ਼ਤਾ ਕਰ ਦਿੱਤਾ ਜਾਂਦਾ ਮੋਗੇ ਸਾਈਡ 'ਚ। ਜਦੋਂ ਕੁੜੀ ਦਾ ਰਿਸ਼ਤਾ ਹੁੰਦਾ, ਕੁੜੀ ਦਾ ਵੇਖ ਵਿਖਾਈ ਹੁੰਦੀ ਆ, ਤਾਂ ਜਿਹੜੇ ਮੁੰਡੇ ਵਾਲੇ ਹੁੰਦੇ ਆ ਉਹ ਕੁੜੀ ਦੇਖ ਕੇ ਲਾਲਾਂ ਸਿੱਟਣ ਲੱਗ ਜਾਂਦੇ ਆ, ਕਿਉਂਕਿ ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀ, ਉੱਚੀ ਲੰਮੀ ਸੀ, ਪੜ੍ਹੀ ਲਿਖੀ ਸੀ। ਮੁੰਡੇ ਵਾਲੇ ਕਹਿੰਦੇ ਵੀ ਸਾਨੂੰ ਰਿਸ਼ਤਾ ਮਨਜ਼ੂਰ ਆ। ਚਲੋ ਜੀ, ਕੁੜੀ ਵਾਲਿਆਂ ਦਾ ਪਹਿਲਾਂ ਹੀ ਆਪਦਾ ਪਲਾਨ ਬਣਾਇਆ ਸੀ ਵੀ ਆਪਾਂ ਠੱਗੀ ਮਾਰਨੀ ਆ। ਠੱਗੀ ਕਿਸ ਚੀਜ਼ ਦੀ ਆ, ਤੁਸੀਂ ਇਹ ਗੱਲ ਕਦੇ ਜ਼ਿੰਦਗੀ 'ਚ ਪਹਿਲਾਂ ਸੁਣੀ ਵੀ ਨਹੀਂ ਹੋਣੀ ਬਾਈ। ਚਲੋ ਜੀ, ਜਦੋਂ ਕੁੜੀ ਦਾ ਵਿਆਹ ਹੋ ਗਿਆ, ਸੁਹਾਗ ਰਾਤ ਆਉਂਦੀ ਆ, ਤਾਂ ਸੁਹਾਗ ਰਾਤ ਨੂੰ ਕੁੜੀ ਨੂੰ ਘਰ ਵਾਲਾ ਪੁੱਛਦਾ, ਜਾਣੀ ਕਿ ਮੁੰਡਾ ਪੁੱਛਦਾ ਕੁੜੀ ਨੂੰ ਕਿ ਤੇਰੇ ਪੇਟ ਦੇ ਉੱਪਰ ਇੱਕ ਆਪਰੇਸ਼ਨ ਦਾ ਨਿਸ਼ਾਨ ਆ, ਇਹ ਤੂੰ ਕਿਸ ਚੀਜ਼ ਦਾ ਆਪਰੇਸ਼ਨ ਕਰਾਇਆ? ਤਾਂ ਕੁੜੀ ਕਹਿੰਦੀ ਆ ਵੀ ਜਦੋਂ ਮੈਂ 13-14 ਸਾਲਾਂ ਦੀ ਸੀ, ਸਾਡਾ ਇੱਕ ਕਾਰ ਐਕਸੀਡੈਂਟ ਹੋ ਜਾਂਦਾ, ਮੇਰੇ ਪੇਟ ਦੇ ਵਿੱਚ ਕੋਈ ਚੀਜ਼ ਖੁੱਭ ਜਾਂਦੀ ਆ ਤੇ ਡਾਕਟਰਾਂ ਨੇ ਆਪਰੇਸ਼ਨ ਕਰਕੇ ਉਹ ਚੀਜ਼ ਕੱਢੀ ਸੀ, ਇਹ ਉਸ ਚੀਜ਼ ਦਾ ਆਪਰੇਸ਼ਨ ਹੋਇਆ, ਇਹ ਉਸ ਚੀਜ਼ ਦੇ ਟਾਂਕੇ ਲੱਗੇ, ਉਸ ਚੀਜ਼ ਦਾ ਨਿਸ਼ਾਨ ਆ। ਚਲੋ ਜੀ, ਵਿਆਹ ਨੂੰ ਕੁਝ ਮਹੀਨੇ ਬੀਤ ਜਾਂਦੇ ਆ। ਫਿਰ ਜਿਹੜੀ ਸੱਸ ਹੁੰਦੀ ਆ ਕੁੜੀ ਦੀ, ਉਹ ਪੁੱਛਦੀ ਆ ਵੀ ਨੂੰਹ ਰਾਣੀਏ, ਵੀ ਕਿਵੇਂ, ਕੋਈ ਖੁਸ਼ਖਬਰੀ ਬਣੀ? ਨੂੰਹ ਕਹਿੰਦੀ ਹਜੇ ਸਾਡਾ ਬੱਚਾ ਲੈਣ ਦਾ ਕੋਈ ਪਲਾਨ ਨਹੀਂਗਾ। ਚਲੋ ਜੀ, 6-7 ਮਹੀਨੇ ਹੋਰ ਟੱਪ ਜਾਂਦੇ ਆ। ਫਿਰ ਮੁੰਡਾ ਵੀ ਕਹਿੰਦਾ, ਘਰ ਵਾਲਾ ਵੀ ਕਹਿੰਦਾ ਵੀ ਆਪਾਂ ਹੁਣ ਬੱਚਾ ਕਰੀਏ। ਤਾਂ ਜਿਹੜੀ ਇਹ ਕੁੜੀ ਹੁੰਦੀ ਹੈ ਟਾਲ ਮਟੋਲਾ ਕਰਦੀ, ਕਹਿੰਦੀ ਨਹੀਂ, ਬੱਚਾ ਹਜੇ ਨਹੀਂ ਲੈਣਾ, ਰੋਕ ਕੇ ਲਵਾਂਗੇ, ਜੇ ਕਰਾਂਗੇ ਉਹ ਕਰਾਂਗੇ। ਤਾਂ ਫਿਰ ਸੱਸ ਵੀ ਕਹਿਣ ਲੱਗ ਜਾਂਦੀ ਹੈ, ਭਾਈ ਹੁਣ ਬੱਚਾ ਲਓ, ਬਹੁਤ ਟਾਈਮ ਪੈਂਦਾ ਜਾਂਦਾ, ਬਾਅਦ ਚ ਬੱਚਾ ਹੋਣਾ ਔਖਾ ਹੋ ਜਾਂਦਾ। ਜਦੋਂ ਮੁੰਡਾ ਵੀ ਜਿੱਦ ਕਰਨ ਲੱਗ ਜਾਂਦਾ ਤੇ ਫਿਰ ਕੁੜੀ ਕੀ ਕਰਦੀ ਆ, ਕੁੜੀ ਇੱਕ ਨਵਾਂ ਪਲਾਨ ਰਚਦੀ ਆ। ਉਹ ਆਪਦੇ ਸਹੁਰੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਆ ਕਿ ਜਿਹੜਾ ਸਹੁਰਾ ਇਹ ਮੇਰੇ ਤੇ ਮਾੜੀ ਨਿਗਾਹ ਰੱਖਦਾ, ਜਦੋਂ ਮੈਂ ਨਹਾਉਣ ਜਾਂਦੀ ਆ ਇਹ ਮੇਰੇ ਬਾਥਰੂਮ ਦਾ ਬੂਹਾ ਖੜਕਾਉਂਦਾ, ਮੇਰਾ ਹੱਥ ਫੜਦਾ, ਜੇ ਕਰਦਾ ਉਹ ਕਰਦਾ। ਕਿਉਂਕਿ ਕੁੜੀ ਬੱਚਾ ਪੈਦਾ ਨਹੀਂ ਸੀ ਕਰਨਾ ਚਾਹੁੰਦੀ। ਹੁਣ ਤੁਸੀਂ ਇਹ ਗੱਲ ਸੁਣ ਕੇ ਬੜੇ ਹੈਰਾਨ ਹੋ ਜਾਓਗੇ ਕਿ ਵੀ ਕੁੜੀ ਬੱਚਾ ਕਿਉਂ ਨਹੀਂ ਸੀ ਪੈਦਾ ਕਰਨਾ ਚਾਹੁੰਦੀ। ਸਭ ਤੋਂ ਵੱਡਾ ਰਾਜ ਇਸ ਗੱਲ ਦੇ ਵਿੱਚ ਸੀਗਾ। ਕੁੜੀ ਕੀ ਕਰਦੀ ਹੈ ਕਿ ਆਪਦੇ ਘਰ ਵਾਲੇ ਦਾ, ਆਪਦੀ ਸੱਸ ਦਾ ਧਿਆਨ ਭਟਕਾਉਣ ਲਈ ਸਹੁਰੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਹੈ ਤੇ ਸਹੁਰਿਆਂ ਦੇ ਘਰ ਦਾ ਮਾਹੌਲ ਇੰਨਾ ਕੁ ਖਰਾਬ ਹੋ ਜਾਂਦਾ, ਲੜਾਈ ਕਲੇਸ਼ ਵਾਲਾ ਹੁੰਦਾ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਚਲੋ ਜਦੋਂ ਸਹੁਰੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਆ, ਉਧਰੋਂ ਉਹਦੀ ਮਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੀ ਆ। ਮਾਂ ਵੀ ਪਲੈਨਿੰਗ ਦੇ ਮੁਤਾਬਕ ਆਪਦੇ ਜਵਾਈ ਨੂੰ ਫੋਨ ਕਰਦੀ ਆ ਵੀ ਭਾਈ ਤੇਰਾ ਪਿਓ ਆਹ ਕੁਛ ਕਰਦਾ, ਮੇਰੀ ਕੁੜੀ ਦੇ ਹੱਥ ਫੜਦਾ, ਮੇਰੀ ਕੁੜੀ ਤੇ ਮਾੜੀ ਨਿਗਾਹ, ਤੁਹਾਡਾ ਖਾਨਦਾਨ ਗੰਦਾ, ਜੇ ਵੋ। ਕਿਉਂਕਿ ਉਹਨਾਂ ਨੇ ਤਲਾਕ ਲੈਣਾ ਸੀ, ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਬਣੀ ਸੀ ਆਪਾਂ ਤਲਾਕ ਹੀ ਲੈਣਾ। ਤਾਂ ਇੱਕ ਦਿਨ ਕੁੜੀ ਆਪਦੇ ਮਾਂ ਦੇ ਕਹਿਣ ਦੇ ਮੁਤਾਬਕ ਕੀ ਕਰਦੀ ਆ ਕਿ ਆਪਣੇ ਉੱਪਰ ਮਾੜਾ ਮੋਟਾ ਤੇਲ ਡੋਲ੍ਹ ਕੇ ਕੱਪੜਿਆਂ ਨੂੰ ਅੱਗ ਮਾੜੀ ਮੋਟੀ ਲਾ ਲੈਂਦੀ ਆ ਤੇ ਮੁੜ ਕੇ ਆਪੇ ਬੁਝਾ ਲੈਂਦੀ ਆ ਤੇ ਸਹੁਰਿਆਂ ਤੇ ਇਲਜ਼ਾਮ ਲਾਇਆ ਜਾਂਦਾ ਕਿ ਇਹਨਾਂ ਨੇ ਮੈਨੂੰ ਅੱਗ ਲਾਤੀ। ਚਲੋ ਜੀ, ਕੁੜੀ ਆਪਦੇ ਪੇਕਿਆਂ ਦੇ ਫੋਨ ਕਰ ਦਿੰਦੀ, ਮਾਂ ਪਿਓ ਗੱਡੀ ਲੈ ਕੇ ਉੱਥੇ ਪਹੁੰਚ ਜਾਂਦਾ, ਕੁੜੀ ਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਜਾਂਦਾ। ਉੱਥੋਂ ਚੱਕ ਕੇ ਪਰਚਾ ਆਪਦੇ ਜਵਾਈ ਤੇ ਪਵਾ ਦਿੰਦੀ ਆ, ਕੁੜੀ ਦੇ ਸੱਸ ਸਹੁਰੇ ਤੇ ਪਰਚਾ ਪੈ ਜਾਂਦਾ। ਇਹ ਮੁੰਡੇ ਵਾਲੇ ਸੀ, ਉਹ ਵਿਚਾਰੇ ਸ਼ਰੀਫ ਜਿਹੇ ਬੰਦੇ ਸੀਗੇ। ਤਾਂ ਉਸ ਤੋਂ ਬਾਅਦ ਕੁੜੀ ਕਹਿੰਦੀ ਵੀ ਮੈਂ ਇਸ ਘਰ 'ਚ ਨਹੀਂ ਵਸਣਾ, ਮੇਰੀ ਜਾਨ ਨੂੰ ਖਤਰਾ, ਇੱਕ ਤਾਂ ਮੇਰਾ ਸਹੁਰਾ ਮੇਰੇ ਤੇ ਮਾੜੀ ਨਿਗਾਹ ਰੱਖਦਾ, ਦੂਜੇ ਇਹਨਾਂ ਨੇ ਤੇਲ ਪਾ ਕੇ ਮੈਨੂੰ ਅੱਗ ਲਾਈ ਹੈ, ਕੱਲ੍ਹ ਨੂੰ ਇਹਨੂੰ ਮਾਰ ਸਕਦੇ, ਮੈਂ ਨਹੀਂ ਇੱਥੇ ਰਹਿਣਾ। ਚਲੋ ਜੀ, ਕੁੜੀ ਦਾ ਮਾਂ ਪਿਓ ਵੀ ਕਹਿਣ ਲੱਗ ਗਿਆ, ਭਾਈ ਅਸੀਂ ਨਹੀਂ ਇੱਥੇ ਕੁੜੀ ਛੱਡਣੀ ਆਪਦੀ, ਸਾਨੂੰ ਤਾਂ ਤਲਾਕ ਚਾਹੀਦਾ। ਤਾਂ ਕੁੜੀ ਵਾਲੇ ਕਰਦੇ ਆ 25 ਲੱਖ ਦੀ ਡਿਮਾਂਡ ਵੀ 25 ਲੱਖ ਰੁਪਈਆ ਚਾਹੀਦਾ ਸਾਨੂੰ, ਫੇਰ ਤਲਾਕ ਦੇਵਾਂਗੇ। ਚਲੋ ਜੀ, ਉਹਨਾਂ ਦਾ ਕੱਲਾ ਕੱਲਾ ਮੁੰਡਾ ਸੀਗਾ ਤੇ ਉਹਨਾਂ ਨੇ ਸੋਚਿਆ ਵੀ ਮਾਂ ਪਿਓ ਨੇ ਵੀ ਯਾਰ ਆਪਦੇ ਮੁੰਡੇ ਦਾ ਖਹਿੜਾ ਛਡਾ ਲਈਏ ਮਾੜੀ ਡੈਣ ਤੋਂ, ਅੱਜ ਇਹਨੇ ਤੇਲ ਪਾ ਕੇ ਅੱਗ ਲਾਈ, ਕੱਲ੍ਹ ਨੂੰ ਸਾਡੇ ਮੁੰਡੇ ਨੂੰ ਮਾਰ ਦੂਗੀ, ਕੀ ਫਾਇਦਾ ਹਨਾ। ਉਹਨਾਂ ਨੇ ਪੰਚਾਇਤ ਪੰਚੂਤ ਕਰਕੇ ਵਿਚਾਰਿਆਂ ਨੇ 19 ਲੱਖ ਰੁਪਏ ਦੇਤਾ ਕੁੜੀ ਵਾਲਿਆਂ ਨੂੰ ਤੇ ਤਲਾਕ ਲੈ ਕੇ ਆਪਦਾ ਖਹਿੜਾ ਛਡਾ ਲਿਆ। ਉਸ ਤੋਂ ਬਾਅਦ ਕੁੜੀ ਤੇ ਕੁੜੀ ਦੇ ਮਾਂ ਪਿਓ ਨੇ ਇੱਕ ਪਲਾਨ ਹੋਰ ਬਣਾਇਆ। ਫਿਰ ਉਹਨਾਂ ਨੇ ਲੱਭਿਆ ਕੈਨੇਡਾ ਦਾ ਮੁੰਡਾ, 2009 ਦੇ ਵਿੱਚ ਆਪਦੀ ਧੀ ਦਾ ਰਿਸ਼ਤਾ ਕਰਤਾ ਕੈਨੇਡਾ ਦੇ ਮੁੰਡੇ ਨਾਲ। ਜਿਹੜਾ ਕੈਨੇਡਾ ਵਾਲਾ ਮੁੰਡਾ ਸੀ, ਉਹਦਾ ਪਹਿਲਾਂ ਤਲਾਕ ਹੋਇਆ ਹੋਇਆ ਸੀਗਾ। ਚਲੋ ਜਦੋਂ ਕੈਨੇਡਾ ਵਾਲੇ ਮੁੰਡੇ ਨੇ ਕੁੜੀ ਦੀ ਫੋਟੋ ਦੇਖੀ ਬਾਈ, ਉਹ ਵੀ ਲਾਲਾਂ ਸਿੱਟਣ ਲੱਗ ਗਿਆ, ਕਹਿੰਦਾ ਕੁੜੀ ਬਹੁਤ ਸੋਹਣੀ ਸੁਨੱਖੀ ਹੈ ਨਾ, ਮੈਨੂੰ ਤਾਂ ਵੀ ਚੰਨ ਮਿਲ ਗਿਆ। ਉਹ ਝਟਪਟ ਹਾਂ ਕਰ ਦਿੰਦਾ ਤੇ 2009 ਦੇ ਵਿੱਚ ਕੁੜੀ ਦਾ ਵਿਆਹ ਹੋ ਜਾਂਦਾ ਕੈਨੇਡਾ ਦੇ ਮੁੰਡੇ ਦੇ ਨਾਲ। ਜਦੋਂ ਕੈਨੇਡਾ ਵਾਲਾ ਮੁੰਡਾ ਸੁਹਾਗ ਰਾਤ ਮਨਾਉਣ ਲੱਗਦਾ ਤਾਂ ਉਹ ਸੁਹਾਗ ਰਾਤ ਨੂੰ ਪੁੱਛਦਾ ਕੁੜੀ ਨੂੰ ਵੀ ਤੇਰੇ ਪੇਟ ਦੇ ਉੱਪਰ ਆਪਰੇਸ਼ਨ ਦਾ ਨਿਸ਼ਾਨ ਕਿਸ ਚੀਜ਼ ਦਾ, ਵੀ ਇਹ ਤੂੰ ਕਿਸ ਚੀਜ਼ ਦਾ ਆਪਰੇਸ਼ਨ ਕਰਾਇਆ? ਤਾਂ ਕੁੜੀ ਫਿਰ ਉੱਥੇ ਉਹੀ ਝੂਠ ਬੋਲ ਦਿੰਦੀ ਆ ਕਿ ਮੈਂ ਜਦੋਂ 13-14 ਸਾਲਾਂ ਦੀ ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰੇ ਪੇਟ ਦੇ ਵਿੱਚ ਕੋਈ ਚੀਜ਼ ਖੁੱਭ ਗਈ ਸੀ, ਡਾਕਟਰਾਂ ਨੇ ਆਪਰੇਸ਼ਨ ਕਰਕੇ ਉਹ ਚੀਜ਼ ਕੱਢੀ ਹੈ, ਉਸ ਚੀਜ਼ ਦਾ ਆਪਰੇਸ਼ਨ ਹੋਇਆ। ਚਲੋ ਜੀ, ਉਸ ਗੱਲ ਤੇ ਮਿੱਟੀ ਪੈ ਜਾਂਦੀ ਹੈ। ਮੁੰਡਾ 5-6 ਮਹੀਨੇ ਪੰਜਾਬ ਰਹਿੰਦਾ, ਉਸ ਤੋਂ ਬਾਅਦ ਕੈਨੇਡਾ ਚਲਾ ਜਾਂਦਾ, ਕਿਉਂਕਿ ਉਹਨਾਂ ਨੇ ਛੇਤੀ ਬੱਚਾ ਲੈਣਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਮੈਂ ਪਹਿਲਾਂ ਆਪਦੀ ਘਰ ਨੂੰ ਕੈਨੇਡਾ ਲੈ ਕੇ ਜਾਊਂਗਾ, ਉਸ ਤੋਂ ਬਾਅਦ ਬੱਚਾ ਪੈਦਾ ਕਰੂੰਗਾ, ਹਨਾ। ਤਾਂ ਕੁੜੀ ਆਪਦੇ ਸੱਸ ਸਹੁਰੇ ਕੋਲ ਸਾਲ 2 ਸਾਲ ਪੰਜਾਬ ਦੇ ਵਿੱਚ ਰਹਿੰਦੀ ਹੈ ਤੇ ਆਪਦੀਆਂ ਸੱਸ ਸਹੁਰੇ ਦੇ ਅੱਖਾਂ 'ਚ ਘੱਟਾ ਪਾਉਣ ਲਈ ਆਏ ਮਹੀਨੇ ਇਹ ਗੱਲ ਕਹਿ ਦਿੰਦੀ ਆ ਕਿ ਮੰਮਾ, ਮੈਨੂੰ ਮੈਂਸਿਸ ਆ ਰਹੇ ਆ, ਮੈਨੂੰ ਵਿਸਪਰ ਮੰਗਾ ਦਿਓ। ਚਲੋ ਸੱਸ ਆਪਦੇ ਘਰ ਨੂੰ ਕਹਿ ਦਿਆ ਕਰੇ, ਜਾਣੀ ਕਿ ਸਹੁਰੇ ਨੂੰ ਕਹਿ ਦਿਆ ਕਰੇ ਵੀ ਭਾਈ ਨੂੰਹ ਰਾਣੀ ਨੂੰ ਆਹ ਪ੍ਰੋਬਲਮ ਆ, ਵੀ ਜਾ ਕੇ ਵਿਸਪਰਾਂ ਦੇ ਪੈਕਟ ਲਿਆ ਦੇ। ਚਲੋ ਸਹੁਰਾ ਵਿਚਾਰਾ ਇਕੱਠੇ ਪੈਕਟ ਲਿਆ ਦਿਆ ਕਰੇ, 5-6 ਮਹੀਨੇ ਬਾਅਦ ਫਿਰ ਨੂੰਹ ਦੀ ਸੱਸ ਨੂੰ ਕਹਿ ਦਿਆ ਕਰੇ ਵੀ ਮੈਨੂੰ ਵਿਸਪਰ ਚਾਹੀਦੇ ਆ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, 2-2.5 ਸਾਲਾਂ ਬਾਅਦ ਮੁੰਡਾ ਆਪਦੀ ਘਰ ਨੂੰ ਕੈਨੇਡਾ ਲੈ ਜਾਂਦਾ। ਕੈਨੇਡਾ ਜਾ ਕੇ ਸਾਲ ਵਧੀਆ ਇੱਕ ਦੂਜੇ ਨਾਲ ਰਹਿੰਦੇ ਆ, ਸੈਟਲਮੈਂਟ ਹੋ ਜਾਂਦੀ, ਕੁੜੀ ਕੰਮ ਤੇ ਲੱਗ ਲੁੱਗ ਜਾਂਦੀ, ਸਾਰੇ ਪਾਸੇ ਪੂਰੀ ਭੇਤਨ ਹੋ ਜਾਂਦੀ ਹੈ। ਸਾਲ ਬਾਅਦ ਮੁੰਡਾ ਕਹਿੰਦਾ ਵੀ ਆਪਾਂ ਹੁਣ ਬੱਚਾ ਕਰੀਏ। ਜਦੋਂ ਮੁੰਡਾ ਕਹਿੰਦਾ ਬੱਚਾ ਕਰੀਏ, ਇਹ ਕੁੜੀ ਉੱਥੇ ਫਿਰ ਰੌਲਾ ਪਾ ਲੈਂਦੀ ਹੈ। ਇਹ ਕਹਿੰਦੀ ਹਜੇ ਨਹੀਂ ਬੱਚਾ ਪੈਦਾ ਕਰਨਾ, ਜੇ ਨਹੀਂ ਕਰਨਾ, ਉਹ ਨਹੀਂ ਕਰਨਾ। ਉਹ ਕਹਿੰਦਾ ਇੱਕ ਵਾਰੀ ਪਹਿਲਾਂ ਮੇਰਾ ਤਲਾਕ ਹੋ ਗਿਆ, ਇੱਕ ਵਾਰੀ ਤੇਰਾ ਹੋ ਗਿਆ, ਇੰਨੀ ਆਪਣੀ ਉਮਰ ਹੋਈ ਪਈ, 35-35, 36 ਸਾਲਾਂ ਦੇ ਹੋਏ ਪਏ ਆ, ਜੇ ਆਪਾਂ ਹੁਣ ਨਹੀਂ ਬੱਚਾ ਲੈਣਾ ਫਿਰ ਦੱਸ ਕਦੋਂ ਬੱਚਾ ਲਵਾਂਗੇ? ਕਹਿੰਦੀ ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਹੈ, ਮੇਰੇ ਤਾਂ ਹਜੇ ਇਨਫੈਕਸ਼ਨ ਆ, ਜੇ ਆ ਉਹ ਆ। ਉਹ ਕਹਿੰਦਾ ਜੇ ਤੈਨੂੰ ਕੋਈ ਇਨਫੈਕਸ਼ਨ ਆ, ਕੋਈ ਗੱਲ ਨਹੀਂ, ਆਪਾਂ ਡਾਕਟਰ ਨੂੰ ਦਿਖਾ ਕੇ ਚੈੱਕਅਪ ਕਰਾ ਲੈਂਦੇ ਹਾਂ। ਜਦੋਂ ਡਾਕਟਰ ਨੂੰ ਕਹਿੰਦਾ ਵੀ ਚੈੱਕਅਪ ਕਰਾ ਲੈਂਦੇ ਆ, ਫਿਰ ਇਹ ਕੁੜੀ ਕੀ ਕਰਦੀ, ਉਸ ਮੁੰਡੇ ਨਾਲ ਲੜਾਈ ਝਗੜਾ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੀ ਆ। ਇੱਕ ਦਿਨ ਫਿਰ ਇਹ ਕੁੜੀ ਕੀ ਕਰਦੀ ਆ, ਆਪਣੇ ਆਪ ਨੂੰ ਕੋਈ ਚੀਜ਼ ਮਾਰ ਕੇ ਪੁਲਿਸ ਨੂੰ ਕਾਲ ਕਰ ਦਿੰਦੀ ਆ, ਆਪਦੇ ਘਰ ਨੂੰ ਪੁਲਿਸ ਨੂੰ ਚੁਕਾ ਦਿੰਦੀ ਵੀ ਇਹ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ। ਚਲੋ ਜੀ, ਮੁੰਡੇ ਦੇ ਉਸ ਤੇ ਕੰਡੀਸ਼ਨ ਲੱਗ ਜਾਂਦੀ ਆ ਕੋਰਟ ਵੱਲੋਂ ਵੀ ਤੂੰ ਆਪਦੀ ਘਰ ਵਾਲੀ ਤੋਂ 1 ਕਿਲੋਮੀਟਰ ਦੂਰ ਰਹਿਣਾ। ਉਹ ਤੋਂ ਵੀ 10-15 ਲੱਖ ਰੁਪਈਆ ਲੈ ਲੈਂਦੀ ਆ, ਮੁੰਡਾ ਤਲਾਕ ਲੈ ਕੇ ਆਪਦਾ ਖਹਿੜਾ ਛਡਾ ਲੈਂਦਾ। ਮੁੜ ਕੇ ਕੁੜੀ ਅਲੱਗ ਰਹਿਣ ਲੱਗ ਜਾਂਦੀ, ਮੁੰਡਾ ਅਲੱਗ ਰਹਿਣ ਲੱਗ ਜਾਂਦਾ। ਫਿਰ ਜਦੋਂ ਮੁੰਡੇ ਦਾ ਤਲਾਕ ਹੋ ਜਾਂਦਾ ਕੈਨੇਡਾ ਵਾਲੇ ਦਾ, ਉਹ ਕੀ ਕਰਦਾ ਫਿਰ, ਉੱਥੇ ਕਿਸੇ ਹੋਰ ਕੁੜੀ ਨਾਲ ਉਹਦੀ ਗੱਲਬਾਤ ਹੋ ਜਾਂਦੀ ਆ, ਕਿਉਂਕਿ ਫਿਰ ਬੰਦਾ ਤੈਨੂੰ ਪਤਾ ਆਸੇ-ਪਾਸੇ ਹੱਥ ਪੈਰ ਮਾਰਦਾ ਵੀ ਚੱਲ ਇੱਥੋਂ ਕਿਸੇ ਨਾਲ ਵਿਆਹ ਕਰਾ ਲੈਂਦੇ ਹਨਾ।
ਫਿਰ ਉਹ ਮੁੰਡੇ ਨੇ ਜਦੋਂ ਉੱਥੇ ਸੰਪਰਕ 'ਚ ਕੋਈ ਕੁੜੀ ਆਉਂਦੀ ਆ, ਉਹਦੇ ਨਾਲ ਮਿਲਣਾ ਜੁਲਣਾ ਸ਼ੁਰੂ ਹੁੰਦਾ, ਤਾਂ ਇੱਕ ਦਿਨ ਉਹ ਕੁੜੀ ਮੁੰਡੇ ਕੋਲੇ ਰਾਤ ਨੂੰ ਬੈਠੀ ਹੁੰਦੀ ਆ, ਤਾਂ ਉਹ ਕੁੜੀ ਉਸ ਮੁੰਡੇ ਨੂੰ ਕਹਿੰਦੀ ਆ, ਕੈਨੇਡਾ ਵਾਲੇ ਨੂੰ, ਵੀ ਦਿਖਾ ਤਾਂ ਸਹੀ ਤੇਰੀ ਘਰ ਵਾਲੀ ਕਿਹੋ ਜਿਹੀ ਸੀ ਜਿਹਦੇ ਨਾਲ ਤੇਰਾ ਪਹਿਲਾਂ ਤਲਾਕ ਹੋਇਆ। ਤਾਂ ਜਦੋਂ ਉਹ ਕੈਨੇਡਾ ਵਾਲਾ ਮੁੰਡਾ ਆਪਦੀ ਸਹੇਲੀ ਨੂੰ ਉਸ ਕੁੜੀ ਦੀ ਫੋਟੋ ਦਿਖਾਉਂਦਾ, ਤਾਂ ਉਹ ਫੋਟੋ ਦੇਖ ਕੇ ਕੁੜੀ ਭੱਜ ਕੇ ਬੋਲਦੀ ਆ ਵੀ ਇਹ ਕੁੜੀ ਤਾਂ ਮੇਰੀ ਕਲਾਸਮੇਟ ਰਹੀ ਹੋਈ ਆ, ਵੀ ਇਹ ਫਲਾਣੇ ਪਿੰਡ ਦੀ ਕੁੜੀ ਆ, ਪਲੱਸ 2 ਤੱਕ ਸਾਡੇ ਨਾਲ ਪੜ੍ਹੀ ਹੋਈ ਆ, ਵੀ ਤੂੰ ਇਹਦੇ ਨਾਲ ਵਿਆਹ ਕਿਵੇਂ ਕਰਾ ਲਿਆ? ਮੁੰਡਾ ਕਹਿੰਦਾ ਕੀ ਗੱਲ? ਉਹ ਕਹਿੰਦੀ ਇਸ ਕੁੜੀ ਦੀ ਤਾਂ ਬੱਚੇਦਾਨੀ ਰਿਮੂਵ ਹੋਈ ਹੋਈ ਆ। ਉਹ ਕਹਿੰਦਾ ਕਿਵੇਂ? ਉਹ ਕੁੜੀ ਕਹਿੰਦੀ ਵੀ ਸਾਡੇ ਨਾਲ ਇਹ ਪੜ੍ਹਦੀ ਸੀ ਪਲੱਸ 2 ਤੱਕ, ਮੇਰੇ ਨਾਲ ਪੜ੍ਹੀ ਆ, ਫਲਾਣੇ ਪਿੰਡ ਦੇ ਵਿੱਚ ਪੜ੍ਹੀ ਆ, ਫਲਾਣੇ ਸਕੂਲ ਦੇ ਵਿੱਚ ਪੜ੍ਹੀ ਆ। 11ਵੀਂ ਕਲਾਸ ਦੇ ਵਿੱਚ ਕੀ ਹੋਇਆ ਸੀ, ਇਹਦੀ ਬੱਚੇਦਾਨੀ ਵਿੱਚ ਰਸੌਲੀਆਂ ਸੀ, ਇਹਨੂੰ ਕੈਂਸਰ ਹੋ ਗਈ ਸੀ ਬੱਚੇਦਾਨੀ ਦੇ ਵਿੱਚ, ਡਾਕਟਰਾਂ ਨੇ ਆਪਰੇਸ਼ਨ ਕਰਕੇ ਇਹਦੀ ਬੱਚੇਦਾਨੀ ਕੱਢਤੀ ਸੀ। ਮੁੰਡੇ ਨੇ ਮਾਰਿਆ ਮੱਥੇ ਨੂੰ ਹੱਥ, ਹਾਏ ਓ ਰੱਬਾ, ਤਾਂ ਹੀ ਤਾਂ ਰੌਲਾ ਪਾਉਂਦੀ ਸੀ, ਤਾਂ ਹੀ ਤਾਂ ਬੱਚਾ ਨਹੀਂ ਸੀ ਪੈਦਾ ਹੋਣ ਦਿੰਦੀ। ਮੁੰਡਾ ਕਹਿੰਦਾ ਯਾਰ ਐਡਾ ਵੱਡਾ ਧੋਖਾ। ਦੇਖੋ ਮਾਂ ਪਿਓ ਨੇ ਕੀ ਕੀਤਾ ਕਿ ਕੁੜੀ ਦੀ ਬੱਚੇਦਾਨੀ 4ਵੀਂ ਕਲਾਸ 'ਚ ਪੜ੍ਹਦੀ ਦੀ ਕਢਾਉਣੀ ਪੈ ਗਈ ਸੀ, ਕਿਉਂਕਿ ਕੁੜੀ ਦੀ ਕੈਂਸਰ ਹੋ ਗਈ ਸੀ ਬੱਚੇਦਾਨੀ ਦੇ ਵਿੱਚ। ਡਾਕਟਰਾਂ ਦੇ ਕਹਿਣ ਦੇ ਮੁਤਾਬਕ ਆਪਰੇਸ਼ਨ ਕਰਕੇ ਬੱਚੇਦਾਨੀ ਕਢਾਤੀ, ਪਰ ਮਾਂ ਪਿਓ ਤੇ ਕੁੜੀ ਨੇ ਇਹੋ ਜਿਹੀ ਸਕੀਮ ਲਾਈ ਵੀ ਜੇ ਅਸੀਂ ਕਿਸੇ ਨੂੰ ਦੱਸਤਾ ਵੀ ਸਾਡੇ ਕੁੜੀ ਦੀ ਬੱਚੇਦਾਨੀ ਨਹੀਂ ਹੈਗੀ, ਫੇਰ ਇਹਨੂੰ ਕੋਈ ਲੋੜਵੰਦ ਮੁੰਡੇ ਨਾਲ ਵਿਆਹ ਕਰਨਾ ਪਊ ਇਹਦਾ, ਜਿਹਦੀ ਘਰਵਾਲੀ ਪਹਿਲਾਂ ਮਰੀ ਹੋਊਗੀ ਜਾਂ ਜਿਹਦੇ ਜਵਾਕ ਜੱਲੇ ਹੋਣਗੇ ਜਾਂ ਪਹਿਲਾਂ ਜਿਹਦਾ ਤਲਾਕ ਹੋ ਗਿਆ ਹੋਊਗਾ, ਵੀ ਕਹਿਣ ਦਾ ਮਤਲਬ ਕੋਈ ਲੋੜਵੰਦ ਨਾਲ ਵਿਆਹੁਣੀ ਪਊਗੀ ਸਾਨੂੰ ਕੁੜੀ। ਤਾਂ ਮਾਂ ਪਿਓ ਨੇ ਇਹ ਪਲਾਨ ਬਣਾਇਆ ਵੀ ਸਾਡੀ ਕੁੜੀ ਸੋਹਣੀ ਸੁਨੱਖੀ ਆ, ਵੀ ਹੁਣ ਅਸੀਂ ਕਮਾਈ ਕਰ ਲਈਏ। ਤਾਂ ਕਰਕੇ ਉਹਨਾਂ ਨੇ ਦੋ ਵਾਰੀ ਕੁੜੀ ਦਾ ਵਿਆਹ ਕੀਤਾ ਤੇ ਦੋਵੇਂ ਵਾਰੀ ਮੁੰਡੇ ਵਾਲਿਆਂ ਨੂੰ ਇਸ ਗੱਲ ਨਹੀਂ ਦੱਸੀ ਵੀ ਬੱਚੇਦਾਨੀ ਕੁੜੀ ਦੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਦੱਸਤਾ ਤਾਂ ਮੁੰਡੇ ਵਾਲਿਆਂ ਰਿਸ਼ਤਾ ਨਹੀਂ ਲੈਣਾ, ਕਿਉਂਕਿ ਕੁੜੀ ਬੱਚਾ ਨਹੀਂ ਪੈਦਾ ਕਰ ਸਕਦੀ। ਤਾਂ ਉਹ ਆਪਦੇ ਸੱਸ ਨੂੰ ਵੀ ਮੂਰਖ ਬਣਾਉਂਦੀ ਵਿਸਪਰ ਮੰਗਾ ਮੰਗਾ ਕੇ, ਜਦੋਂ ਬੱਚੇਦਾਨੀ ਨਹੀਂ ਹੈਗੀ ਸੀ ਤਾਂ ਉਹਨੂੰ ਮੈਂਸ ਕਿੱਥੋਂ ਆਉਣੇ ਸੀ। ਪਰ ਉਸ ਕੁੜੀ ਦਿਲ 'ਚ ਇੱਕ ਡਰ ਸੀਗਾ ਵੀ ਜੇ ਮੈਂ ਵਿਸਪਰ ਨਾ ਮੰਗਾਏ, ਮੇਰੀ ਸੱਸ ਨੂੰ ਸ਼ੱਕ ਹੋ ਜਾਊਗਾ ਕਿ ਇਹਨੂੰ ਡੇਟ ਕਿਉਂ ਨਹੀਂ ਆਉਂਦੀ। ਦੇਖੋ ਲੋਕ ਕਿੰਨੇ ਚਲਾਕ ਹੋ ਗਏ, ਕਿੰਨਾ ਲੋਕਾਂ ਦਾ ਦਿਮਾਗ ਸ਼ਾਰਪ ਹੋ ਚੁੱਕਿਆ ਕਿ ਬੱਚੇਦਾਨੀ ਤੋਂ ਬਿਨਾਂ ਦੋ ਵਾਰੀ ਕੁੜੀ ਦਾ ਵਿਆਹ ਕਰਤਾ ਤੇ ਦੋ ਵਾਰੀ, ਇੱਕ ਵਾਰੀ 19 ਲੱਖ ਰੁਪਏ ਇੱਕ ਵਾਰੀ ਲੈ ਗਏ, 10-15 ਲੱਖ ਮੁੰਡਾ ਕੈਨੇਡਾ ਵਾਲੇ ਤੋਂ ਲੈ ਗਏ। ਹੁਣ ਉਹ ਕੁੜੀ ਨੇ ਕੀ ਕੀਤਾ, ਤਲਾਕ ਲੈ ਕੇ ਅੱਡ ਰਹਿ ਰਹੀ ਆ ਤੇ ਆਪਦੇ ਮਾਂ ਪਿਓ ਨੂੰ ਵੀ ਕੈਨੇਡਾ ਮੰਗਾ ਲਿਆ। ਹੁਣ ਗਾਂਹ ਪਤਾ ਨਹੀਂ ਕਿਹੜਾ ਮੁਰਗਾ ਫਸਾਇਆ, ਕਿਹੜਾ ਨਹੀਂ ਫਸਾਇਆ, ਰੱਬ ਜਾਣਦਾ। ਇਹ ਵੀਡੀਓ ਤਾਂ ਪਾਈ ਹੈ ਕਿ ਕੈਨੇਡਾ ਵਾਲਿਓ ਬਈ ਤੁਸੀਂ ਅਵੇਅਰ ਹੋ ਜਿਓ, ਸੁਚੇਤ ਹੋ ਜਿਓ। ਕੁੜੀ ਦੇ ਪੇਟ ਦੇ ਉੱਪਰ ਆਪਰੇਸ਼ਨ ਦਾ ਨਿਸ਼ਾਨ ਆ। ਉਹ ਕੁੜੀ ਦੋ ਮੁੰਡਿਆਂ ਨੂੰ ਇਹ ਕਹਿ ਕੇ ਝੂਠ ਮਾਰ ਕੇ ਆਈ ਹੈ ਕਿ ਮੇਰਾ ਐਕਸੀਡੈਂਟ ਹੋਇਆ ਸੀ, ਮੇਰੇ ਕੋਈ ਚੀਜ਼ ਖੁੱਭ ਗਈ ਸੀ, ਮੈਂ ਆਪਰੇਸ਼ਨ ਕਢਾਈ ਆ, ਕੋਈ ਹੋਰ ਮੁਰਗਾ ਨਾ ਰਗੜਿਆ ਜਾਵੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕੈਨੇਡਾ ਵਾਲੇ ਭਰਾ ਖਾਸ ਕਰਕੇ। ਕੁੜੀ ਉਹ ਕੈਨੇਡਾ ਦੇ ਵਿੱਚ ਇਸ ਟਾਈਮ ਤੇ ਆਪਦੇ ਮਾਂ ਪਿਓ ਦੇ ਨਾਲ ਰਹਿ ਰਹੀ ਆ। ਇਸ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਉਂਦੇ ਵਸਦੇ ਰਹੋ ਭਰਾਵੋ।